ਮੈਂ ਤੇ ਕਾਮਨਵੈਲਥ ਗੇਮਸ ਬਾਰੇ ਪੁੱਛ ਰਿਹਾ ਸੀਗਾ, ਕੱਲ੍ਹ ਤੱਕ ਤੇ ਸਾਰਿਆਂ ਨੂੰ ਪਤਾ ਲੱਗ ਜਾਣਾ। ਅਸੀਂ ਅੱਜ ਥੋੜ੍ਹਾ ਜਿਹਾ ਪੁੱਛ ਲਈਏ ਤੁਹਾਡੇ ਤੋਂ ਵੀ ਸੌਵੀਆਂ ਕਾਮਨਵੈਲਥ ਗੇਮਸ ਜਿਹੜੀਆਂ ਉਹ ਅਸੀਂ ਭਾਰਤ ਲੈ ਆਏ ਹਾਂ ਹੁਣ।
ਨਹੀਂ, ਸੌਵੀਆਂ ਨਹੀਂ, ਨਹੀਂ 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 ਕਾਮਨਵੈਲਥ ਗੇਮਸ ਸ਼ੁਰੂ ਹੋਈਆਂ ਸੀਗੀਆਂ ਉੱਨੀ ਸੌ ਤੀਹ ਚ।
ਸੌਵੀਆਂ ਨਹੀਂ,
ਫਸਟ ਟਾਈਮ ਉੱਨੀ ਸੌ ਤੀਹ ਦੇ ਵਿੱਚ ਸ਼ਾਇਦ ਹੈਮਿਲਟਨ ਚ ਪਹਿਲੀ ਕਾਮਨਵੈਲਥ ਗੇਮ ਹੋਈ ਆ, ਤੇ ਯਾਨੀ ਸੌਵਾਂ ਸਾਲ ਹੈ, ਸੌਵੀਂ ਕਾਮਨਵੈਲਥ ਗੇਮ, ਚਾਰ ਚਾਰ ਸੌ ਸਾਲ ਸਫ਼ਰ ਹੋ ਜਾਏਗਾ ਸੁਖਮਨ ਸਾਹਿਬ।
ਸੌਵਾਂ ਸਾਲ। ਹੂੰ ਸੌਵਾਂ ਸਾਲ, ਸਾਲ ਲਗਭਗ ਸੌ ਹੋ ਗਏ, ਤੀਹ ਤੇ ਸੱਤਰ ਤੇ ਪੱਚੀ ਨੇੜੇ ਤੇੜੇ ਪਹੁੰਚ ਗਏ ਹੂੰ
ਹਾਂਜੀ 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 ਸੌ ਸਾਲ ਹੋ ਗਏ। ਉੱਨੀ ਸੌ ਤੀਹ ਦੇ ਵਿੱਚ ਸਟਾਰਟ ਹੋਏ ਤੇ ਵੀਹ ਸੌ ਤੀਹ ਦੀ ਜੇ ਮੇਜ਼ਬਾਨੀ ਮਿਲੀ ਤਾਂ ਸੌ ਸਾਲਾ ਵੀ ਹੋ ਗਿਆ ਜੀ।
ਜੀ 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 ਸੌ ਸਾਲ ਪੂਰੇ ਹੋ ਗਏ।
ਹਾਂਜੀ, ਸ਼ਤਕ ਲੱਗ ਗਿਆ ਕਹਿ ਲਓ, ਸੈਂਚੁਰੀ ਲੱਗ ਗਈ।
<laughs> ਜੀ।
ਦੇਖੋ, ਕਾਮਨਵੈਲਥ ਗੇਮਸ ਦੀ ਮੇਜ਼ਬਾਨੀ ਤੇ ਮੇਰੇ ਖਿਆਲ ਦੇ ਨਾਲ ਆਲਮੋਸਟ ਮਿਲ ਗਈ ਆ।
ਹੂੰ
ਸਾਡੇ ਜੰਮਣ ਤੋਂ ਪਹਿਲਾਂ ਇੱਕ ਏਸ਼ੀਆਈ ਖੇਡਾਂ ਹੋਈਆਂ ਸਨ, ਬਵੰਜਾ ਚ ਹੋਈਆਂ ਕਿ ਛਪੰਜਾ ਚ ਹੋਈਆਂ, ਮੈਨੂੰ ਹੁਣ ਯਾਦ ਨਹੀਂ ਐਗਜ਼ੈਕਟ।
ਜੀ। ਹੂੰ
ਇੱਕ ਹੋਈਆਂ ਸਨ ਉੱਨੀ ਸੌ ਬਿਆਸੀ ਚ, ਸਾਡੇ ਜੰਮਣ ਤੋਂ ਬਾਅਦ।
ਹੂੰ
ਉਦੋਂ ਪੰਜਾਬ ਦੇ ਇਤਿਹਾਸ 'ਚ ਕੁਝ ਘਟਨਾਵਾਂ ਜਿਹੜੀਆਂ ਉਹ ਜੁੜਦੀਆਂ ਨੇ।
ਜੀ।
ਉਧਰ ਨੂੰ ਕੂਚ ਕਰਨ ਦਾ ਐਲਾਨ ਕੀਤਾ ਸੀ ਉਸ ਵੇਲੇ ਦੀ ਹਰਿਆਣੇ ਦੀ ਸਰਕਾਰ ਨੇ, ਬਹੁਤ ਸਖਤੀ ਕੀਤੀ ਸੀ, ਖਾਸ ਤੌਰ ਤੇ ਪੱਗਾਂ ਵਾਲਿਆਂ ਤੇ, ਸਿੱਖਾਂ ਤੇ। ਉਹ ਦੌਰ ਐਸਾ ਸੀਗਾ। ਉਹ ਦਿੱਲੀ 'ਚ ਹੋਈਆਂ ਸਨ। ਉਸ ਤੋਂ ਬਾਅਦ ਇੱਕ ਆਯੋਜਨ ਵੱਡਾ ਹੋਇਆ ਸੀਗਾ, ਉਦੋਂ ਖੇਡਾਂ ਹੁੰਦੀਆਂ ਸਨ। ਉਦੋਂ ਬਾਅਦ ਤਾਂ ਮੈਂ ਸੁਣਿਆ ਨਹੀਂ ਕਿਤੇ ਐਫਰੋ ਏਸ਼ੀਆਈ ਖੇਡਾਂ, ਇਹ ਸ਼ਾਇਦ ਦੋ ਹਜ਼ਾਰ ਦੋ ਤਿੰਨ ਦੇ ਆਸ-ਪਾਸ ਹੋਈਆਂ।
ਜੀ। ਹੂੰ
ਫਿਰ ਇੱਕ ਮਤਲਬ ਆਯੋਜਨ ਹੋਰ ਹੋਇਆ ਵੱਡਾ ਦੋ ਹਜ਼ਾਰ ਦਸ ਦੇ ਵਿੱਚ, ਦਿੱਲੀ ਕਾਮਨਵੈਲਥ ਗੇਮਸ ਆਈਓ।
ਹੂੰ
ਉੱਥੇ ਰੌਲਾ ਬਹੁਤ ਤਗੜਾ ਪਿਆ, ਕਲਮਾਡੀ ਹੁੰਦੇ ਸਨ ਵੈਸੇ ਤੇ ਹੁਣ ਬਈ ਕਹਾਣੀਆਂ ਸਾਬਤ ਨਹੀਂ ਹੋਈਆਂ।
ਹੂੰ
ਕਾਮਨਵੈਲਥ ਗੇਮਸ ਘੁਟਾਲਾ ਬਣ ਗਿਆ ਸੀ ਇੱਕ ਬਹੁਤ ਵੱਡਾ, ਕਲੀਨ ਚਿੱਟ ਮਿਲੀ ਹੈ ਕਲਮਾਡੀ ਸਾਹਿਬ ਨੂੰ।
ਉਹ ਤੇ ਪਿੱਛੇ ਜਿਹੇ ਕਲੀਨ ਚਿੱਟ ਮਿਲੀ ਆ ਉਹਨਾਂ ਨੂੰ। ਹੂੰ
ਪਰ ਮਨਮੋਹਨ ਸਿੰਘ ਸਰਕਾਰ ਨੇ ਜਿਹੜਾ ਇਦਾਂ ਦਾ ਕਦਮ ਚੁੱਕਿਆ, ਉਹਨਾਂ ਵਾਸਤੇ ਇੰਨਾ ਘਾਤਕ ਸਿੱਧ ਹੋਇਆ ਨਾ, ਇੰਨਾ ਖਤਰਨਾਕ ਸਿੱਧ ਹੋਇਆ ਕਿ ਉਹਨਾਂ ਨੂੰ ਤੇ ਆਪਣੀ ਇੱਜ਼ਤ ਬਚਾਉਣੀ ਔਖੀ ਹੋ ਗਈ ਸੀ ਉਸ ਵੇਲੇ।
ਹੂੰ ਜੀ।
ਠੀਕ ਹੈ ਨਾ ਜੀ। ਇਹ ਚਾਰ ਪੰਜ ਆਯੋਜਨ ਵੱਡੇ ਹੋਏ ਨੇ ਹੁਣ ਤੱਕ ਇੰਡੀਆ 'ਚ, ਤਾਂ ਇਸ ਲਿਹਾਜ਼ ਨਾਲ ਦੇਖੋ ਇਹ ਵੱਡਾ ਆਯੋਜਨ।
ਹੂੰ
ਹਾਂ, ਕ੍ਰਿਕਟ ਵਗੈਰਾ ਦੇ ਜਿਹੜੇ ਵਰਲਡ ਕੱਪ ਹੈ ਉਹਨਾਂ ਨੂੰ, ਹਾਕੀ ਦਾ ਵੀ ਹੋਇਆ ਮੇਰੇ ਖਿਆਲ ਦੇ ਨਾਲ ਵਰਲਡ ਕੱਪ, ਉਹਨਾਂ ਨੂੰ ਛੱਡ ਦਿਓ ਪਾਸੇ।
ਹੂੰ
ਠੀਕ ਹੈ ਜੀ। ਫੁੱਟਬਾਲ ਦਾ ਵੀ ਹੁਣ ਤੱਕ ਨਾ ਕੋਈ ਵਰਲਡ ਕੱਪ ਇੱਥੇ ਹੋਇਆ ਤੇ ਨਾ ਕੋਈ ਵੱਡਾ ਹੋਰ ਕੌਮਾਂਤਰੀ ਪੱਧਰ ਦਾ ਆਯੋਜਨ ਹੋਇਆ ਮੇਰੇ ਖਿਆਲ ਦੇ ਨਾਲ, ਮੇਰੀ ਸੰਭਾਲਾ 'ਚ ਘੱਟੋ ਘੱਟ ਮੈਂ ਗੱਲ ਕਰਦਾ। ਤਾਂ ਇਹ ਆਯੋਜਨ ਇਸ ਕਰਕੇ ਵੀ ਮਹੱਤਵਪੂਰਨ ਹੋ ਜਾਂਦਾ ਕਿ ਹੁਣ ਜਿਹੜੇ ਕਾਮਨਵੈਲਥ ਗੇਮਸ ਦੇ ਇੱਛੁਕ ਹੁੰਦੇ ਸਨ ਅੱਗੇ ਦੇਸ਼, ਹੁਣ ਉਹ ਮੇਜ਼ਬਾਨੀ ਲੈ ਕੇ ਨਾ ਜ਼ਿਆਦਾ ਖੁਸ਼ ਨਹੀਂ, ਕਿਉਂਕਿ ਇਹ ਘਾਟੇ ਬੰਦਾ ਸੌਦਾ ਹੁੰਦਾ ਹੈ।
ਹੂੰ ਜੀ।
ਕਿਉਂਕਿ ਇੰਡੀਆ ਦੇ ਅਹਿਮਦਾਬਾਦ ਦੇ ਵਿੱਚ ਲਗਭਗ ਇਨਫਰਾਸਟ੍ਰਕਚਰ ਇਹਨਾਂ ਦਾ ਬਣਿਆ ਹੈ ਤੇ ਭਾਰਤ ਦਾ ਖੇਡ ਬਾਜ਼ਾਰ ਬਹੁਤ ਖੁੱਲ੍ਹਾ ਹੈ।
ਹੂੰ
ਤੀਹ ਤੱਕ ਤੇ ਵੈਸੇ ਵੀ ਇਹਨਾਂ ਦੀ ਆਰਥਿਕਤਾ ਜੇ ਦੇਖੀਏ ਛੇ ਸੱਤ ਟ੍ਰਿਲੀਅਨ ਹੋਣੀ ਚਾਹੀਦੀ ਹੈ।
ਜੀ।
ਇਹ ਤੇ ਬੜੇ ਵੱਡੇ ਵੱਡੇ ਦਮਗਜ਼ੇ ਮਾਰਦੇ ਨੇ, ਤਾਂ ਉਹ ਥੋੜਾ ਉਹ ਵੀ ਫਰਕ ਹੋਏਗਾ।
ਹੂੰ ਹੂੰ
ਤਾਂ ਮਤਲਬ ਕਿ ਇਹ ਸੰਭਾਵਨਾ ਹੈ ਕਿ ਕਾਮਨਵੈਲਥ ਗੇਮਸ ਦੇ ਜ਼ਰੀਏ ਇਹ ਖੇਡਾਂ ਵੀ ਸ਼ਾਇਦ ਦੁਬਾਰਾ ਪੈਰਾਂ ਤੇ ਖੜ ਜਾਣ, ਕਿਉਂਕਿ ਸੱਤਰ ਕੁ ਦੇਸ਼ ਖੇਡਦੇ ਆ ਇਹਦੇ 'ਚ, ਤੇ ਭਾਰਤ ਮੇਜ਼ਬਾਨੀ ਕਰੇਗਾ, ਤਗਮੇ ਜਿੱਤੇਗਾ।
ਜੀ।
ਤੇ ਦੂਜੀ ਗੱਲ ਇਹ ਹੈ ਕਿ ਤੁਸੀਂ ਯਾਰ ਇੱਕ ਚੀਜ਼ ਤੇ ਵੇਖੋ, ਵੀ ਠੀਕ ਹੈ, ਹੁਣ ਆਯੋਜਨ ਕਿਸ ਤਰ੍ਹਾਂ ਦਾ ਹੋਏਗਾ? ਮੈਂ ਤੁਹਾਨੂੰ ਵੈਸੇ ਪਹਿਲਾਂ ਵੀ ਕਿਹਾ ਕਿ ਇਹ ਸ਼ਾਇਦ ਓਲੰਪਿਕ ਤੱਕ ਜਾਣਗੇ ਜੇ ਇਹ ਗੁਜਰਾਤ ਲੌਬੀ ਰਾਜ ਕਰ ਗਈ।
ਹੂੰ। ਜੀ।
ਠੀਕ ਹੈ, ਉਨੱਤੀ ਚ ਫੇਰ ਰਿਪੀਟ ਹੋ ਗਿਆ, ਇਹ ਓਲੰਪਿਕ ਵੀ ਤੁਹਾਨੂੰ ਦਿਖਾ ਦੇਣਗੇ।
ਕਿਆ ਬਾਤ ਹੈ। ਚਲੋ ਜੇ ਉਸ ਹਿਸਾਬ ਨਾਲ ਵੇਖੀਏ ਤਾਂ ਠੀਕ ਹੈ ਬਈ।
ਬਈ ਇਹ ਗੱਲਾਂ ਤੇ ਦੇਖੋ, ਤੁਸੀਂ ਵਿਰੋਧੀ ਹੋਵੋ ਚਾਹੇ ਜੋ ਮਰਜ਼ੀ ਸਮਰਥਕ ਹੋਵੋ, ਕੁਝ ਗੱਲਾਂ ਜਿਹੜੀਆਂ ਨੇ ਨਾ ਉਹ ਬਈ ਅਗਲਿਆਂ ਗੁਜਰਾਤੀ ਕੀ ਮਾਰਵਾੜੀ ਕੀ ਹੈ ਕਿ ਤੁਸੀਂ ਦੇਖੋ ਕਾਰੋਬਾਰਾਂ 'ਚ ਬਹੁਤ ਅੱਗੇ ਨੇ, ਕੁਝ ਹੋਰ ਕੰਮਾਂ 'ਚ ਵੀ ਅੱਗੇ ਹੋਣਗੇ, ਪਰ ਖੇਡਾਂ 'ਚ, ਆਰਮੀ 'ਚ ਇਹਨਾਂ ਦੀ ਹਾਜ਼ਰੀ ਬੜੀ ਘੱਟ ਹੁੰਦੀ ਆ।
ਹੂੰ। ਜੀ। ਹੂੰ ਹੂੰ। ਜੀ।
ਠੀਕ ਹੈ ਜੀ। ਅੱਜ ਉਹ ਸਾਨੂੰ ਲੱਗਦਾ ਕਿ ਹਾਂ ਯਾਰ ਗੁਜਰਾਤ ਲੌਬੀ ਸਾਰਾ ਕੁਝ ਵੀ ਕ੍ਰਿਕਟ ਦਾ ਫਾਈਨਲ ਵੀ ਉੱਥੇ ਲੈ ਜਾਂਦੇ, ਤੇ ਅਗਲਿਆਂ ਦਾ ਰਾਜ ਹੈ, ਅਗਲੇ ਦਿਖਾ ਰਹੇ ਆ, ਪਰ ਆਪਣੀਆਂ ਪੀੜ੍ਹੀਆਂ ਨੂੰ ਸਪੋਰਟਸ ਕਲਚਰ ਦੇ ਨਾਲ ਜੋੜਨ ਜਾ ਰਹੇ ਆ।
ਹੂੰ। ਜੀ ਜੀ ਬਿਲਕੁਲ।
ਇਹਨੂੰ ਇਸ ਪੱਖ ਤੋਂ ਜ਼ਰੂਰ ਲਿਓ। ਹਾਲਾਂਕਿ ਮੈਂ ਵੀ ਮਤਲਬ ਕਿ ਯਾਰ ਦੰਗ ਆ, ਕਈ ਵਾਰ ਹੈਰਾਨ ਵੀ ਹੁੰਦਾ ਕਿ ਐਡਾ ਤਕੜਾ ਖੇਡ ਪ੍ਰੇਮੀ ਸਾਡਾ ਰਾਜ ਕਰਦਾ ਹੈ ਮਾਨ ਸਾਹਿਬ।
ਹੂੰ। ਹੂੰ।
ਅੱਜ ਤੱਕ ਇੱਕ ਕੌਮਾਂਤਰੀ ਹਾਕੀ ਮੈਚ ਮੈਨੂੰ ਦੱਸ ਦਿਓ ਆਪਣੇ ਪੰਜਾਬ 'ਚ ਹੋਇਆ, ਤੇ ਭੁਵਨੇਸ਼ਵਰ 'ਚ ਦੇਖ ਲਓ ਕੀ ਹੁੰਦਾ ਉੜੀਸਾ 'ਚ।
ਜੀ ਜੀ।
ਮਤਲਬ ਕਿ ਐਡੇ ਤਕੜੇ ਇੱਥੋਂ ਪਲੇਅਰ ਨਿਕਲ ਰਹੇ ਆ, ਤੇ ਨਾ ਅਸੀਂ ਹਾਕੀ ਦਾ ਕੋਈ ਕੌਮਾਂਤਰੀ ਟੂਰਨਾਮੈਂਟ ਕਰਵਾ ਪਾ ਰਹੇ ਹਾਂ, ਨਾ ਇੱਕ ਮੈਚ ਤੱਕ ਕਰਵਾ ਰਹੇ ਹਾਂ, ਸੀਰੀਜ਼ ਤੱਕ ਵੀ ਨਹੀਂ ਹੋ ਰਹੀ।
ਹੂੰ। ਜੀ।
ਮਤਲਬ ਕਿ ਅਸੀਂ ਇਸ ਪਾਸਿਓਂ ਬਿਲਕੁਲ ਹੀ ਕੋਰੇ ਹੋਏ ਪਏ ਹਾਂ। ਠੀਕ ਹੈ ਨਾ ਜੀ। ਆਈ ਪੀ ਐਲ ਦੇ ਮੈਚ ਵਗੈਰਾ ਹੋ ਜਾਂਦੇ ਆ ਸਾਡੇ ਇੱਥੇ, ਬਸ ਠੀਕ ਠਾਕ ਆ, ਉਹਨੇ 'ਚ ਆਪਾਂ ਖੁਸ਼ ਹੋ ਜਾਂਦੇ ਆ।
ਹੂੰ।
ਤਾਂ ਮਤਲਬ ਕਿ ਇਹ ਆ ਕਿ ਇਹਨਾਂ ਦਾ ਤੁਸੀਂ ਨਿਸ਼ਾਨਾ ਵੇਖੋ ਕਿ ਇਹ ਸਪੋਰਟਸ ਹੱਬ ਬਣਾ ਕੇ ਅਹਿਮਦਾਬਾਦ ਨੂੰ ਤੇ ਸਪੋਰਟਸ ਕਲਚਰ ਨੂੰ ਉੱਥੇ ਪ੍ਰਮੋਟ ਕਰਨ ਦਾ ਯਤਨ ਕਰ ਰਹੇ ਨੇ।
ਜੀ। ਹੂੰ।
ਇਹ ਹੁੰਦਾ ਹਰਿਆਣੇ ਦੇ ਵਿੱਚ ਹੋਇਆ ਨਾ ਸਾਹਿਬ, ਹਰਿਆਣੇ ਦੇ ਵਿੱਚ ਵੇਖ ਲਓ
ਹਾਂ, ਆਉਣ ਵਾਲੇ ਟਾਈਮ ਦੇ ਵਿੱਚ ਇਸ ਚੀਜ਼ ਦੇ ਪੈਰ ਲੱਗ ਜਾਣੇ ਉੱਥੇ। ਹੂੰ, ਤੇ ਹਰਿਆਣੇ ਨੂੰ ਨਤੀਜੇ ਵੀ ਮਿਲੇ ਆ ਮਿੰਟੂ ਜੀ।
ਨਤੀਜੇ ਦੇਖੋ, ਹਰਿਆਣੇ ਵਾਲਿਆਂ ਨੇ ਵੀ ਸਪੋਰਟਸ ਤੇ ਕੰਮ ਕੀਤਾ। ਜਦੋਂ ਤੁਸੀਂ ਸਪੋਰਟਸ ਤੇ ਕੰਮ ਕਰੋਗੇ, ਠੀਕ ਹੈ, ਪਹਿਲੀਆਂ ਪੀੜ੍ਹੀਆਂ ਜਾਂ ਮੌਜੂਦਾ ਪੀੜ੍ਹੀ ਹੋ ਸਕਦਾ ਸਪੋਰਟਸ 'ਚ ਅੱਛੀ ਨਾ ਹੋਵੇ, ਪਰ ਆਉਣ ਵਾਲੀਆਂ ਪੀੜ੍ਹੀਆਂ ਵਧੀਆ ਕਰ ਸਕਦੀਆਂ।
ਜੀ। ਹੂੰ।
ਤਾਂ ਇਹ ਇਹ ਆਪਣੇ ਕੋਲ ਗੁਰਜ ਹੁੰਦੀ ਸੀ।
ਜੀ। ਹੂੰ।
ਖੇਡਾਂ ਖੇਡਾਂ ਦਾ ਨਾਮ ਲਓ ਤੇ ਪੰਜਾਬ ਅੱਗੇ, ਠੀਕ ਹੈ ਨਾ ਜੀ।
ਹੂੰ। ਜੀ।
ਇੱਕ ਤੇ ਓਲੰਪਿਕ ਦਲ ਇਸ ਤਰ੍ਹਾਂ ਦਾ ਸੀਗਾ ਕਿ ਮੇਰੇ ਖਿਆਲ ਦੇ ਨਾਲ ਆਪਣੇ ਹੀ ਬੰਦੇ ਨਜ਼ਰ ਆਉਂਦੇ ਸੀ ਉਹਦੇ 'ਚ। ਸ਼ਾਇਦ ਸੱਠਵੇਂ ਕਿ ਸੱਤਰਵੇਂ 'ਚ ਇੱਕ ਓਲੰਪਿਕ ਦਲ ਗਿਆ ਸੀ, ਆਲਮੋਸਟ ਮੇਰੇ ਖਿਆਲ ਦੇ ਨਾਲ ਕੋਈ ਚੌਥਾ ਹਿੱਸਾ ਛੱਡ ਦਿਓ ਜਿਹੜਾ ਬਾਹਰੀ ਸੀ, ਜ਼ਿਆਦਾ ਪੰਜਾਬੀ ਸੀ।
ਹੂੰ।
ਐਥਲੀਟ ਹੁੰਦੇ ਸਨ ਬਹੁਤ ਤਕੜੇ ਪੰਜਾਬੀ। ਅੱਜ ਐਥਲੀਟ ਆਪਣਾ ਜਿਹੜਾ ਓਲੰਪਿਕ ਦੇ ਵਿੱਚ ਬਹੁਤ ਮੁਸ਼ਕਲ ਮਿਲਦਾ, ਹਾਜ਼ਰੀ ਬਹੁਤ ਮੁਸ਼ਕਲ ਮਿਲਦੀ ਹੈ।
ਜੀ। ਹੂੰ। ਮੁਸ਼ਕਿਲ ਮਿਲਦੀ ਹੈ।
ਖੈਰ ਚਲੋ ਦੇਖਦੇ ਹਾਂ ਜੀ ਅੱਗੇ ਕੀ ਬਣਦਾ।
ਜੀ ਜੀ, ਇੰਤਜ਼ਾਰ ਕਰਦੇ ਹਾਂ ਤੇ ਸ਼ੁਕਰੀਆ ਵੀ ਕਰਦੇ ਹਾਂ ਦੋਸਤਾਂ ਦਾ। ਮਿੱਤਰੋ, ਕਰਾਂਗੇ ਕੱਲ੍ਹ ਨੂੰ ਹੁਣ ਗੱਲ ਆਪਾਂ ਇਮਰਾਨ ਖਾਨ ਦੇ, ਵੈਸੇ ਗੱਲ ਉਹੀ ਨਿਕਲੀ ਜਿਹੜੀ ਮਿੰਟੂ ਜੀ ਨੇ ਕੱਲ੍ਹ ਕਰਤੀ ਸੀਗੀ, ਉਹੀ ਗੱਲ ਨਿਕਲੀ।
ਹਾਂਜੀ, ਇੱਕ ਕਮੈਂਟ ਜ਼ਰੂਰ ਲਿਓ ਪਿਆਰੇ ਪਿਆਰੇ ਸੱਜਣਾ ਦਾ ਬਈ, ਉੱਨੀ ਸੌ ਬਿਆਸੀ ਹਾਕੀ ਦਾ ਫਾਈਨਲ ਇੰਡੀਆ ਪਾਕ ਤੋਂ ਜ਼ੀਰੋ ਸੱਤ ਨਾਲ ਹਾਰੀ ਸੀ, ਮੈਂ ਸਟੇਡੀਅਮ 'ਚ ਮੌਜੂਦ ਸੀ।
ਜੀ।
ਇਹਨਾਂ ਦੀ ਉਮਰ ਕਿੰਨੀ ਹੋਏਗੀ ਉਸ ਟਾਈਮ, ਤੇ ਉਹ ਜਿਹੜਾ ਇਹਨਾਂ ਨੇ ਨਜ਼ਾਰਾ ਦੇਖਿਆ ਹੋਏਗਾ।
ਆਹਾ ਹਾ, ਨਛੱਤਰ ਸਿੰਘ।
ਅੱਜ ਤਾਂ ਮੈਚ ਆਮ ਹੀ ਆ ਜੀ, ਅੱਜ ਕੋਈ ਵੱਡੀਆਂ ਗੱਲਾਂ ਨਹੀਂ, ਟੀਵੀ ਤੇ ਦੇਖ ਲੈਂਦੇ ਆ, ਮੋਬਾਈਲ ਤੇ ਦੇਖ ਲੈਂਦੇ ਆ, ਬਹੁਤ ਕੁਝ ਬਦਲ ਗਿਆ।
ਹੂੰ।
ਉੱਨੀ ਸੌ ਬਿਆਸੀ ਦੇ ਵਿੱਚ ਹਿਸਾਬ ਲਾ ਲਓ ਕਿ ਭਾਈ ਯਾਰ ਦਿੱਲੀ ਗਏ ਹੋਣਗੇ ਜਾਂ ਦਿੱਲੀ ਉੱਥੇ ਰਹਿ ਕੇ ਮੈਚ ਦੇਖੇ ਹੋਣਗੇ।
ਹੂੰ। ਜੀ।
ਮੈਂ ਤਾਂ ਬਈ ਉਹ ਦੌਰ ਉਹ ਦੌਰ ਸੀ, ਬੀਤ ਗਿਆ ਜੋ ਕੱਲ ਉਹ ਦੌਰ ਨਾ ਆਏਗਾ, ਇਸ ਦਿਲ ਮੇਂ ਸਿਵਾ ਤੇਰੇ ਕੋਈ ਔਰ ਨਾ ਆਏਗਾ।
<laughs> ਜੀ। ਹੂੰ।
ਮਰ ਮੈਨੂੰ ਯਾਦ ਆ ਗਿਆ, ਸਾਡੇ ਇੱਕ ਚਾਚਾ ਜੀ ਹੁੰਦੇ ਸਨ, ਫੌਤ ਹੋ ਗਏ ਨੇ ਉਹਨੂੰ, ਬੜੇ ਕ੍ਰਿਕਟ ਦੇ ਤਗੜੇ ਸ਼ੌਕੀਨ ਸੀ, ਸ਼ੌਦਾਈ ਸਨ।
ਜੀ।
ਤਾਂ ਉਹ ਇੱਥੋਂ ਇਮਰਾਨ ਖਾਨ ਦੇ ਫੈਨ ਸਨ, ਗੱਲ ਇਮਰਾਨ ਖਾਨ ਤੋਂ ਚੱਲੀ ਹੈ। ਤੇ ਹਿਸਾਬ ਲਾ ਲਓ ਕਿ ਦਿੱਲੀ ਕੋਈ ਮਤਲਬ ਕਿ ਗਾਂਹ ਸਾਡੇ ਕੋਈ ਰਿਸ਼ਤੇਦਾਰੀਆਂ ਚੋਂ ਗਾਂਹ ਕੋਈ ਟਿਕਾਣੇ ਚੋਂ ਟਿਕਾਣਾ ਸੀ ਬਈ, ਉਹ ਉਹ ਤਾਰ ਤੂਰ ਪਾ ਕੇ ਉਹਨਾਂ ਟਾਈਮਾਂ 'ਚ ਕਿ ਅਸੀਂ ਮੈਂ ਜਾਣਾ, ਇਹ ਉਸੇ ਦੌਰ ਦੀ ਗੱਲ ਆ।
ਹੂੰ। ਜੀ।
ਨੇੜੇ ਤੇੜੇ ਸ਼ਾਇਦ ਚੈੱਕ ਕਰੋਗੇ ਤੇ ਭਾਰਤ ਦਾ ਜਿਹੜਾ ਪਾਕਿਸਤਾਨ ਨੇ ਦੌਰਾ ਕੀਤਾ ਸੀਗਾ ਨਾ ਟੈਸਟ ਜਿਹੜੇ, ਇਮਰਾਨ ਖਾਨ ਦੇ ਉਹ ਬੜੇ ਪ੍ਰਸ਼ੰਸਕ ਸਨ, ਕਹਿੰਦੇ ਵੀ ਇਮਰਾਨ ਖਾਨ ਦੇਖਣਾ।
ਹੂੰ। ਕਿਆ।
ਤਾਂ ਬਈ ਫਿਰ ਪੰਜ ਦਿਨ ਮਤਲਬ ਕਿ ਉਹ ਟੈਸਟ ਕ੍ਰਿਕਟ ਦੇਖ ਕੇ ਆਏ ਇੱਥੋਂ ਸਾਰਾ ਕੰਮ ਕਾਰ ਛੱਡ ਕੇ ਉਹਨਾਂ ਟਾਈਮਾਂ 'ਚ।
ਜੀ।
ਤੇ ਉਹ ਲੈ ਗਏ ਨਾਲ ਸਾਡੇ ਹੋਰ ਸੀ ਘਰਾਂ 'ਚੋਂ ਹੀ ਚਾਚਾ, ਉਹਨੂੰ ਉਹ ਉਹ ਦੱਸ ਦਿੰਦਾ, ਕਹਿੰਦਾ ਕਹਿੰਦਾ ਉਹ ਆਪ ਤੇ ਉੱਥੇ ਲੱਗਦਾ ਚੌਕਾ ਵੱਜ ਗਿਆ, ਚੌਕਾ ਵੱਜ ਗਿਆ, ਇਮਰਾਨ ਆ ਗਿਆ, ਇਮਰਾਨ।
ਹੂੰ।
ਕਹਿੰਦਾ ਮੈਂ ਤਾਂ ਉੱਥੇ ਬੈਠਾ ਬੈਠਾ ਕਿ ਕਦੋਂ ਦਿਨ ਡੁੱਬੇ ਤੇ ਕਦੋਂ ਖਹਿੜਾ ਛੁੱਟੇ। ਤਾਂ ਮਤਲਬ ਕਿ ਇਹ ਚੀਜ਼ਾਂ ਬਹੁਤ ਵੱਡੀਆਂ ਸਨ ਇਸ ਸਮੇਂ ਦੇ, ਜਿਹੜੇ ਬੰਦੇ ਮਤਲਬ ਕਿ ਜਵਾਨ ਹੋਣਗੇ ਜਾਂ ਜਿਨ੍ਹਾਂ ਨੇ ਇਹ ਚੀਜ਼ਾਂ ਦੇਖੀਆਂ ਨੇ ਜੀ।
ਜੀ। ਜੀ, ਇਮਰਾਨ ਵੀ ਦੇਖੋ ਕਿੱਥੇ ਕਿੱਥੇ ਪਹੁੰਚ ਗਿਆ ਹੈ।
ਹਾਂਜੀ।
ਉਹ ਚਰਚਾ ਹੋਰ ਸੀ, ਅੱਜ ਚਰਚਾ ਹੋਰ।
ਅੱਛਾ, ਉਸੇ ਗੋਲਕੀਪਰ ਨੇ ਜਿਹਦੇ ਕਹਿ ਰਹੇ ਨਾ ਨੇਗੀ ਗੋਲਕੀਪਰ ਹੁੰਦਾ ਸੀ ਸਰ, ਨੇਗੀ ਦੀ ਬਹੁਤ ਆਲੋਚਨਾ ਹੋਈ ਔਰ ਸ਼ਾਇਦ ਉਹੀ ਗੋਲਕੀਪਰ ਸੀ ਜਿਹਦੇ ਤੇ ਬਾਅਦ ਚ ਫਿਲਮ ਬਣੀ ਚੱਕ ਦੇ ਇੰਡੀਆ, ਉਹਨੇ ਕੁੜੀਆਂ ਦੀ ਟੀਮ ਤਿਆਰ ਕੀਤੀ ਸੀ, ਜੇ ਮੈਂ ਭੁੱਲਦਾ ਨਹੀਂ ਤਾਂ ਕਰੈਕਟ ਜ਼ਰੂਰ ਕਰ ਦੇਣਾ ਜੀ ਜਿੰਨੇ, ਕਿਉਂਕਿ ਮੈਨੂੰ ਮਤਲਬ ਕਿ ਉਸ ਦਹਾਕੇ ਦੀ ਅੱਸੀ ਤੋਂ ਲੈ ਕੇ ਦੋ ਹਜ਼ਾਰ ਤੱਕ ਦੀ ਨਾ ਸਪੋਰਟਸ ਬਾਰੇ ਵਾਹਵਾ ਜਾਣਕਾਰੀ, ਗਾਂਹ ਤਾਂ ਫਿਰ ਥੋੜਾ ਕੰਮ ਘਟਦਾ ਗਿਆ ਜੀ, ਘਟਦਾ ਗਿਆ।
ਹੂੰ। ਜੀ। ਜੀ ਜੀ। ਖੈਰ ਮਿੰਟੂ ਜੀ, ਲਈਏ ਇਜਾਜ਼ਤ ਦੋਸਤਾਂ ਤੋਂ ਜੀ।